ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ singhnaad TV ਤੇ ਅੱਜ ਗੱਲ ਕਰਾਂਗੇ ਕਿ ਜਿਸ ਤਰ੍ਹਾਂ ਆਪਾਂ ਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਹੜ੍ਹਾਂ ਨੇ ਬੜੀ ਤਬਾਹੀ ਮਚਾਈ ਸੀ ਤੇ ਉਸ ਤੋਂ ਬਾਅਦ ਜਿਹੜੀਆਂ ਵੱਖ-ਵੱਖ ਜਗ੍ਹਾ ਤੋਂ ਜਥੇਬੰਦੀਆਂ ਜਿਹੜੀਆਂ ਪਹੁੰਚੀਆਂ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੀ ਸਹਾਇਤਾ ਵਾਸਤੇ। ਉਦੋਂ ਇੱਕ ਦੌਰ ਸੀ ਜੋ ਬੜੀ ਹੁੰਮ ਹੁਮਾ ਕੇ ਪੁੱਜੇ ਸੀ, ਪਰ ਉਦੋਂ ਵੀ ਗੱਲਾਂ ਚੱਲੀਆਂ ਕਿ ਬਾਅਦ ਦੇ ਵਿੱਚ ਜਿਹੜੀ ਹੈ ਇੱਥੇ ਸੇਵਾ ਦੀ ਬੜੀ ਲੋੜ ਪਊਗੀ, ਕਿਉਂਕਿ ਜਦੋਂ ਪਾਣੀ ਨਿਕਲਦਾ ਅਸਲ ਦੇ ਵਿੱਚ ਨੁਕਸਾਨ ਦਾ ਅੰਦਾਜ਼ਾ ਉਦੋਂ ਲੱਗਦਾ ਤੇ ਉਦੋਂ ਜਿਹੜੀ ਹੈ ਸੇਵਾ ਦੀ ਬੜੀ ਜ਼ਿਆਦਾ ਲੋੜ ਹੁੰਦੀ ਹੈ। ਤੇ ਉਸੇ ਚੀਜ਼ ਨੂੰ ਮੁੱਖ ਰੱਖਦੇ ਹੋਏ ਰਾਜਸਥਾਨ ਦੇ ਵਿੱਚੋਂ ਇੱਕ ਜਿਹੜੀ ਟੀਮ ਪਹੁੰਚੀ ਆ ਪੰਜਾਬ ਦੇ ਵਿੱਚ, ਹੜ੍ਹ ਪੀੜਤ ਜਿਹੜੇ ਉਹਨਾਂ ਦੀ ਜ਼ਮੀਨਾਂ ਖਰਾਬ ਹੋ ਗਈਆਂ ਕਣਕਾਂ ਬੀਜਣ ਵਾਸਤੇ, ਜਾਂ ਉੱਥੋਂ ਜਿਹੜੀ ਹੈ ਹੜ੍ਹਾਂ ਦੇ ਨਾਲ ਬਰੇਤੀ ਆ ਜਾਂਦੀ ਹੈ ਜ਼ਮੀਨਾਂ ਦੇ ਉੱਪਰ, ਉਹਨੂੰ ਹਟਾਉਣ ਵਾਸਤੇ ਤੇ ਜਿਹੜੀਆਂ ਪੱਧਰੀਆਂ ਕਰਕੇ ਫਸਲਾਂ ਬੀਜਣ ਵਾਸਤੇ ਜਿਹੜੇ ਸੇਵਾਦਾਰ ਰਾਜਸਥਾਨ ਤੋਂ ਪਹੁੰਚੇ ਨੇ, ਜਿਹਦੇ ਵਿੱਚ ਗ੍ਰਾਮੀਣ ਕਿਸਾਨ ਮਜ਼ਦੂਰ ਸਮਿਤੀ ਜਿਹੜੀ ਹੈ ਰਾਜਸਥਾਨ ਦੇ ਵਿੱਚੋਂ ਪਹੁੰਚੀ ਹੈ, ਜਿਨ੍ਹਾਂ ਦੇ ਵਿੱਚ ਭਾਈ Rashpal Singh ਜੀ ਜਿਹੜੇ ਮੁਖੀ ਨੇ ਤੇ ਨਾਲ ਸਾਰੀ ਟੀਮ ਹੈ, ਹੋਰ ਸੱਜਣ ਨੇ। ਇੱਕ ਹੋਰ ਵੀ ਮੈਂ ਖਾਸ ਗੱਲ ਦੱਸ ਰਿਹਾ ਕਿ ਬੀਬੀ ਸੁਰਿੰਦਰ ਕੌਰ ਜਿਹੜੀ ਪਹਿਲਾਂ ਜਦੋਂ ਦਿੱਲੀ ਮੋਰਚਾ ਚੱਲਦਾ ਸੀ ਉਦੋਂ ਵੀ ਉਹਨਾਂ ਨੇ ਉੱਥੇ ਜਿਹੜਾ ਲੰਮਾ ਸਮਾਂ ਦਿਨ ਰਾਤ ਇੱਕ ਕਰਕੇ ਜਿਹੜੀ ਸੇਵਾ ਕੀਤੀ ਹੈ। ਉਸ ਤੋਂ ਬਾਅਦ ਕੌਮੀ ਇਨਸਾਫ ਮੋਰਚੇ ਦੇ ਵਿੱਚ ਵੀ ਉਸ ਬੀਬੀ ਨੇ ਵੱਧ ਚੜ੍ਹ ਕੇ ਜੋ ਯੋਗਦਾਨ ਪਾਇਆ, ਕਈ ਮਹੀਨੇ ਲਗਾਤਾਰ ਉੱਥੇ ਜਿਹੜੀ ਰਹਿ ਕੇ ਸੰਗਤਾਂ ਦੀ ਸੇਵਾ ਕੀਤੀ। ਤੇ ਹੁਣ ਰਾਜਸਥਾਨ ਦੇ ਵੱਲੋਂ ਜਿਹੜੀ ਟੀਮ ਆਈ ਹੈ ਉਹਦੇ ਨਾਲ ਵੀ ਜਿਹੜੇ ਬੀਬੀ ਸੁਰਿੰਦਰ ਕੌਰ ਪਹੁੰਚੇ ਨੇ ਇੱਥੇ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੀ ਜਿਹੜੀ ਸਹਾਇਤਾ ਵਾਸਤੇ। ਤੇ ਇਹਨਾਂ ਨੇ ਜਿਹੜਾ 600 ਜ਼ਮੀਨ ਦੇ ਵਿੱਚ ਕਣਕ ਬੀਜ ਕੇ ਦੇਣੀ ਆ, ਉਹ ਜ਼ਮੀਨ ਪੱਧਰੀ ਕਰਕੇ। ਸੋ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਕਿਵੇਂ ਉਹ ਰਾਜਸਥਾਨ ਦੇ ਵਿੱਚੋਂ ਆਏ, ਕਿਵੇਂ ਉਹ ਪ੍ਰੇਰਿਤ ਹੋਏ ਤੇ ਹੜ੍ਹ ਪੀੜਤਾਂ ਦੀ ਸਹਾਇਤਾ ਵਾਸਤੇ ਇੱਥੇ ਪਹੁੰਚੇ। ਤੇ ਮੇਰੇ ਨਾਲ ਹਾਜ਼ਰ ਨੇ ਸਰਦਾਰ Rashpal Singh. ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ Rashpal Singh ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ singhnaad TV channel ਦਾ ਬਹੁਤ ਬਹੁਤ ਤਹਿ ਦਿਲ ਨਾਲ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਸਾਨੂੰ ਅੱਜ ਸੇਵਾ ਦਾ ਮੌਕਾ ਦਿੱਤਾ ਚੈਨਲ ਤੇ ਆਉਣ ਦਾ, ਤੇ ਤੁਹਾਡਾ ਬਹੁਤ ਬਹੁਤ ਤਹਿ ਦਿਲ ਨਾਲ ਧੰਨਵਾਦ।
ਜੀ ਜੀ। ਸੋ ਸਭ ਤੋਂ ਪਹਿਲਾਂ ਇਹ ਜਾਣਨਾ ਚਾਹਾਂਗੇ ਕਿ ਤੁਸੀਂ ਰਾਜਸਥਾਨ ਦੇ ਕਿਹੜੇ ਇਲਾਕੇ ਤੋਂ ਆਏ ਹੋ ਤੇ ਇੱਥੇ ਮਤਲਬ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਇਸ ਇਲਾਕੇ ਦੇ ਵਿੱਚ ਜਿਹੜੀ ਹੈ ਉਹ ਜਿਹੜੀ ਸੇਵਾ ਕਰਨ ਵਾਲੀ ਹੈ, ਤੇ ਕਿਹਦੇ ਥਰੂ ਤੁਸੀਂ ਇੱਥੇ ਪਹੁੰਚੇ?
ਇੱਥੇ ਬਾਈ ਜੀ ਮੈਂ ਪਹਿਲਾਂ ਇਕੱਲੇ ਹੀ, ਅਸੀਂ 2-3 ਜਾਣੇ ਗੱਡੀ ਲੈ ਕੇ ਆਏ ਸੀ, ਭੈਣ ਜੀ ਨਾਲ ਸੀਗੇ ਸਾਡੇ।
ਜੀ।
ਜਦੋਂ ਪੂਰਾ ਹੱਲਾ ਮੱਚਿਆ ਵੀ ਪਾਣੀ ਆ ਗਿਆ, ਟੀਵੀ ਚੈਨਲਾਂ ਤੇ ਅਸੀਂ ਸਾਰੇ ਦੇਖਿਆ, ਮੋਬਾਈਲਾਂ ਦੇ ਰਾਹੀਂ, ਮੀਡੀਆ ਦੇ ਵਿੱਚ, ਤਾਂ ਅਸੀਂ ਇਸ ਇਲਾਕੇ 'ਚ ਇੱਥੇ ਆ ਕੇ ਪੁੱਛਿਆ ਵੀ ਇੱਥੇ ਕੋਈ ਪਾਣੀ ਆਇਆ, ਤੇ ਸਾਨੂੰ ਕਹਿੰਦੇ ਵੀ ਲਾਧੂ ਕੀ ਆਂਦੇ ਵੀ ਇੱਥੋਂ ਉੱਪਰ ਨੂੰ ਜਾਓ ਤਾਂ ਥੋੜਾ ਜਿਹਾ 3 ਕਿਲੋਮੀਟਰ ਤੇ ਪਾਣੀ ਬਹੁਤ ਆ।
ਹੂੰ
ਤੇ ਅਸੀਂ ਫਿਰ ਇੱਥੇ ਨੂਰ ਸਮੰਦ ਪਿੰਡ ਆ ਲਾਧੂ ਕੀ ਤੋਂ, ਉਹ ਤੋਂ ਅੰਦਰ ਗਏ 3 ਕਿਲੋਮੀਟਰ ਗਾਂਹ ਅੰਦਰ ਜਾਈਏ ਤੇ ਫਿਰ ਆ ਜਾਂਦਾ ਘਰੁੱਕਾ ਪਿੰਡ ਆਉਂਦਾ ਜੀ, ਘਰੁੱਕਾ।
ਹੂੰ ਜੀ।
ਤੇ ਘਰੁੱਕੇ ਦੇ ਨਾਂ ਬੱਲੇ ਸ਼ਾਹ ਤੇ ਇਹ ਗਿੱਦੜ ਭੈਣੀ ਤੇ ਗੁਲਾਬਾ ਭੈਣੀ, ਤੇ ਇਹਨਾਂ ਪਿੰਡਾਂ 'ਚ ਬੜੀ ਤਬਾਹੀ ਠਾਈ ਸੀ ਪਾਣੀ ਨੇ। ਤੇ ਬਾਕੀ ਉੱਥੋਂ ਰੋਡ ਤੋਂ ਲੱਗਦਾ ਸੀ ਵੀ ਇੱਥੇ ਕੁਝ ਵੀ ਨਹੀਂ ਹੋਇਆਗਾ, ਸਹੀ ਹੈ ਇੱਥੇ ਤਾਂ ਲੋਕ।
ਹੂੰ
ਇੱਥੇ ਸੜਕਾਂ ਦੇ ਉੱਤੇ 4-4 ਫੁੱਟ ਪਾਣੀ ਸੀ ਜੀ, ਵਾਹਣਾਂ ਦੇ ਵਿੱਚ 8-8, ਕਿਤੇ 10-10, ਕਿਤੇ 12-12 ਵੀ ਡੂੰਘੇ ਵਾਹਣਾਂ ਦੇ ਵਿੱਚ ਪਾਣੀ ਬਹੁਤ ਸੀ। ਫਿਰ ਅਸੀਂ ਇੱਥੋਂ ਪੂਰਾ ਸਰਵਾ ਕਰਕੇ ਵਿੱਚ ਤੁਰ ਕੇ ਫਿਰ ਕੇ ਵੇਖ ਕੇ ਗਏ ਜਿੱਥੋਂ ਤੱਕ ਸਾਥੋਂ ਜਾਇਆ ਗਿਆ।
ਹੂੰ
ਫਿਰ ਅਸੀਂ ਰਾਸ਼ਨ ਦਾ ਟਰੈਕਟਰ ਲੈ ਕੇ ਇੱਕ ਟਰਾਲਾ ਤੇ ਸਾਰੇ ਜਾਣੇ ਫਿਰ ਆਏ ਸਾਡੀ ਟੀਮ। ਫਿਰ ਅਸੀਂ ਉਹ ਵੰਡ ਕੇ ਗਏ। ਕੁਛ ਇੱਥੇ ਬੀਬੀਆਂ ਦੇ ਜ਼ਰੂਰਤ ਮੁਤਾਬਕ ਚੀਜ਼ਾਂ ਦੀ ਲੋੜ ਸੀਗੀ, ਪੈਡ ਪੂਡ, ਅਸੀਂ ਉਹ ਇੱਥੇ ਬੜੀ ਦਿੱਕਤ ਸੀ ਇਲਾਕੇ। ਥੋੜਾ ਜਿਹਾ ਇਹ ਇਲਾਕਾ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਬੈਕਵਰਡ ਬਹੁਤ ਜ਼ਿਆਦਾ ਵਿਚਾਰਾ।
ਜੀ।
ਕੋਈ ਸਰਕਾਰਾਂ ਦਾ ਮੈਨੂੰ ਕੋਈ ਇੱਥੇ ਅੱਜ ਮੈਨੂੰ 20 ਦਿਨ ਮਹੀਨਾ ਹੋਣ ਵਾਲਾ, ਹੋਰ ਹਫ਼ਤੇ ਤਾਂ ਮਹੀਨਿਆਂ ਤੋਂ ਹੋਊਗਾ ਸਾਨੂੰ ਆਇਆਂ ਨੂੰ, 22 ਦਿਨ ਹੋ ਗਏ ਸਾਨੂੰ, ਤੇ ਕੰਮ ਚੱਲਦੇ ਨੂੰ ਸਾਡੇ 19 ਦਿਨ ਹੋ ਗਏ ਇੱਥੇ ਜੀ ਟਰੈਕਟਰਾਂ ਦਾ।
ਹੂੰ
ਤੇ ਉਸ ਨੂੰ ਲੈ ਕੇ ਫਿਰ ਉਹ ਸਮਾਨ ਸਾਜੋ ਸਮਾਨ ਜਿਹੜਾ ਲਿਆ ਕੇ ਇੱਥੇ ਵੰਡਿਆ, ਲੋਕ ਬੜੇ ਖੁਸ਼ ਹੋਏ।
ਜੀ।
ਤੇ ਇੱਥੇ ਕਈ ਜਥੇਬੰਦੀਆਂ ਜਾਂ ਹੋਰਨਾਂ ਕਈ ਆ ਕੇ ਵੀ ਰਾਜੀ ਨਹੀਂ ਸੀ। ਥੋੜਾ ਜਿਹਾ ਇੱਥੋਂ ਦਾ ਵਰਤਈਆ ਲਾਈਫ ਸਾਰੇ ਕਾਸੇ ਦਾ ਫਰਕ ਆ ਥੋੜਾ ਜਿਹਾ।
ਹੂੰ
ਤੇ ਅਸੀਂ ਫਿਰ ਉੱਥੋਂ ਉਸ ਚੀਜ਼ ਨੂੰ ਮੱਦੇਨਜ਼ਰ ਰੱਖਿਆ ਵੀ ਆਪਾਂ ਇੱਥੇ ਹੀ ਪਹੁੰਚਣਾ। ਮੈਂ ਸਾਰੀ ਸਾਡੀ ਜਥੇਬੰਦੀ ਨੂੰ ਜਾ ਕੇ ਪ੍ਰੇਰਿਤ ਕਰਿਆ, ਗੱਲਬਾਤ ਦੱਸੀ। ਸਾਡੀਆਂ ਵੀ ਆਪ ਜਿਵੇਂ ਹੁਣ ਆਪਾਂ ਬੋਲੀ ਜਾਂਦੇ ਹਾਂ, ਇਸੇ ਤੱਕ ਆਨਲਾਈਨ ਮੀਟਿੰਗਾਂ ਹੁੰਦੀਆਂ ਅਸੀਂ ਕਰੀ ਸਾਰਿਆਂ ਨੇ। ਫਿਰ ਅਸੀਂ ਸਾਰਾ ਚੰਦਾ ਵਗੈਰਾ ਜੋ ਫੰਡਿੰਗ ਇਕੱਠੀ ਹੋਈ ਸਾਡੇ ਸਾਰਾ ਅਸੀਂ ਕਰਕੇ ਦੇਸ਼ਾਂ ਵਿਦੇਸ਼ਾਂ 'ਚ ਵੀ ਆਪਦੇ ਮਿੱਤਰਾਂ ਬੇਲੀਆਂ ਨਾਲ ਗੱਲ ਕਰਕੇ ਸਾਰੀ ਪਹਿਲਾਂ ਟੀਮ ਨੇ ਪੈਸਾ ਇਕੱਠਾ ਕਰਿਆ ਸਾਡੀ ਨੇ।
ਹੂੰ ਹੂੰ
ਫਿਰ ਅਸੀਂ ਇੱਥੇ ਜੀ ਆ ਕੇ ਤੇ ਇੱਥੇ ਮਿਲ ਕੇ ਫਿਰ ਗਏ ਜਦੋਂ ਪਾਣੀ ਉੱਤਰ ਚੱਲਿਆ ਸੀ ਵੀ ਸਾਨੂੰ ਨੰਬਰਦਾਰ ਇੱਥੋਂ ਦੇ ਨੰਬਰਦਾਰੀਆਂ ਚੱਲਦੀਆਂ ਨਾ ਹੁਣੇ ਬਈ, ਕਈ ਥਾਂ ਚੱਲ ਵੀ ਰਹੀਆਂ, ਕਈ ਥਾਂ ਹਟ ਗਈਆਂ।
ਹਾਂ।
ਫਿਰ ਅਸੀਂ ਉਹ ਨੰਬਰਦਾਰ ਜੀ ਤੋਂ ਸਾਰਾ ਰਿਕਾਰਡ ਵੀ ਸਾਨੂੰ ਜ਼ਮੀਨ ਜਿਹੜੀ ਡੁੱਬੀ ਆ ਝੋਨੇ ਦੀ ਖਤਮ ਹੋ ਗਈ, ਤੇ ਇਹਨਾਂ ਨੇ ਸਾਨੂੰ 400 ਵਿੱਘੇ ਦਾ ਰਿਕਾਰਡ ਕਰਕੇ ਸਾਨੂੰ PDF ਬਣਾ ਕੇ ਭੇਜਤਾ ਉੱਥੇ। ਫਿਰ ਅਸੀਂ ਜੀ 500 ਵਿੱਘੇ ਦਾ ਐਲਾਨ ਕਰਿਆ ਵੀ 500 ਵਿੱਘਾ ਆਪਾਂ ਬੀਜ ਦਿਆਂਗੇ।
ਠੀਕ ਹੈ।
ਤੇ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਜੀ ਅਸੀਂ 600 ਦੇ ਨੇੜੇ ਤਾਂ ਪੁੱਜ ਹੀ ਗਏ ਹਾਂ।
ਹੂੰ
ਅੱਜ ਸ਼ਾਮ ਤਾਈਂ 600 ਵਿੱਘਾ ਸਾਡੇ ਲਗਭਗ ਹੋ ਜਾਊਗਾ। ਕਣਕ ਦੀ ਬਿਜਾਨ ਜਿਹਦੇ ਵਿੱਚ DAP ਪਹਿਲਾਂ 20 ਵੀ ਦਿੱਤਾ 100 ਕਿੱਲੇ ਨੂੰ, ਤਾਂ ਉਸ ਤੋਂ ਬਾਅਦ 20 ਗੌਰਮੈਂਟ ਪ੍ਰੋਵਾਈਡ ਕਰਾਉਣ ਲੱਗ ਗਈ। ਫਿਰ ਅਸੀਂ 20 ਬੰਦ ਕਰਤਾ ਤੇ ਸਾਡਾ DAP ਦਾ ਚੱਲ ਰਿਹਾ ਹੈ। ਤੇ ਡੀਜ਼ਲ ਰੋਜ਼ ਦਾ ਸਾਡੇ ਮਤਲਬ 300 ਲੀਟਰ ਡੀਜ਼ਲ ਦਿਹਾੜੀ ਦਾ ਲੱਗ ਜਾਂਦਾ ਸਾਡਾ, 3-4 ਕੁ ਦਿਨਾਂ 'ਚ 1000 ਲੀਟਰ ਡੀਜ਼ਲ ਸਾਡਾ ਲੱਗ ਜਾਂਦਾ ਜੀ।
ਤੇ ਅਸੀਂ ਜਾਂ ਆਪਦੇ ਉੱਥੋਂ ਟਰੈਕਟਰ ਲਿਆਏ ਆ, ਆਪਦੇ ਡਰਾਈਵਰ ਲਿਆਂਦੇ ਆ, ਆਪਦਾ ਹੀ ਸਾਰਾ ਕੁਛ, ਤੇ ਪੂਰਾ ਅਸੀਂ ਉਹ ਮਤਲਬ ਵਿਉਂਤਬੰਦੀ ਦੇ ਨਾਲ ਜਿਹੜਾ ਕੰਮ ਸਾਰਾ ਪੂਰਾ ਲਿਸਟਾਂ ਲੈ ਕੇ, ਆਧਾਰ ਕਾਰਡ ਲਿਖ ਕੇ, ਆਧਾਰ ਕਾਰਡਾਂ ਤੇ DAP ਖਾਦ ਲੈਣੀ, ਸਾਰਾ ਲਾ ਕੇ ਉਵੇਂ ਫਿਰ ਲਿਸਟਾਂ ਬਾਹਰ ਲਾਉਣੇ ਵੀ ਇੰਨੀਆਂ ਨਿਕਲ ਚੁੱਕੀਆਂ, ਇੰਨੀਆਂ ਰਹਿ ਗਈਆਂ, ਇਹਨਾਂ ਦੇ ਖੇਤ ਟਰੈਕਟਰ, ਫਿਰ ਸੁਪਰਵਾਈਜ਼ਰ ਛੱਡੇ ਖੇਤਾਂ 'ਚ।
ਜੀ। ਹਾਂ ਹਾਂ
ਉਹ ਹੁਣ ਉੱਥੋਂ ਸਾਡੀ ਪਰਚੀ ਕੱਟ ਕੇ ਘੱਲੀ ਜਾਂਦੇ ਆ ਤੇ ਅਸੀਂ DAP ਇੱਥੋਂ ਭੈਣ ਜੀ ਸੁਰਿੰਦਰ ਕੌਰ ਹੀ DAP ਦੀ ਪਰਚੀ ਜਮ੍ਹਾਂ ਕਰਦੇ ਜੀ। ਇਹ ਵੀ ਤੁਹਾਨੂੰ ਮੈਂ ਵੱਡੀ ਗੱਲ ਦੱਸਾਂ ਵੀ ਇਹਨਾਂ ਦੀ ਸੇਵਾ ਸਾਡੇ ਨਾਲ ਬਹੁਤ ਵੱਡੀ ਹੈ।
ਜੀ।
ਤੇ ਇਹ ਇੱਕ ਗਰੀਬ ਪਰਿਵਾਰ ਆ ਜਿਨ੍ਹਾਂ ਦੇ ਘਰੇ ਅਸੀਂ ਰਹਿ ਰਹੇ, ਇੱਕੋ ਹੀ ਕਿੱਲਾ ਜ਼ਮੀਨ ਆ, ਤੇ ਇਹਨਾਂ ਦਾ ਦਿਲ ਬਾਈ ਜੀ ਇੰਨਾ ਵੱਡਾ ਹੈ ਕਿ ਮੈਂ ਨਾ ਸ਼ਾਇਦ ਹੀ ਕਿਸੇ ਦਾ ਹੋਊਗਾ।
ਹਾਂ।
ਬਹੁਤ ਥਾਈਂ ਗਏ ਆ, ਹੈਗੇ ਹੋਰ ਵੀ ਲੋਕਾਂ ਦੇ ਵੇਖੇ ਆ, ਪਰ ਇਹਨਾਂ ਦਾ ਜਿਵੇਂ ਮਤਲਬ ਆਪਦੀ ਪੂੰਜੀ ਦੇ ਮੁਤਾਬਕ ਬਹੁਤ ਵੱਡਾ ਦਿਲ ਹੈ ਇਹਨਾਂ ਦਾ, ਬਹੁਤ ਹੀ ਜ਼ਿਆਦਾ ਵੱਡਾ।
ਇਹ ਜਿਹੜੀ ਤੁਸੀਂ ਜਗ੍ਹਾ, ਮਤਲਬ ਜਿੰਨੀ ਤੁਸੀਂ ਜਗ੍ਹਾ ਮਿੱਥੀ ਹੈ ਕਿ ਇੰਨੀ 600 ਵਿੱਘਾ ਜਿਹੜੀ ਇਹ ਜਗ੍ਹਾ ਬੀਜਣੀ ਹੈ, ਇਹ ਫਿਰ ਜਗ੍ਹਾ ਕਿਵੇਂ ਮਾਰਕ ਕਰਦੇ ਹੋ ਤੁਸੀਂ? ਕਿਉਂਕਿ ਕੰਮ ਤੇ ਖੁੱਲ੍ਹਾ ਹੀ ਪਿਆ ਸਾਰਾ।
ਹਾਂਜੀ, ਉਹ ਮੈਂ ਤੁਹਾਨੂੰ ਦੱਸਿਆ ਨਾ ਵੀ ਨੰਬਰਦਾਰ ਜੀ ਨੇ ਲਿਸਟ ਬਣਾਤੀ ਵੀ ਜਿਵੇਂ ਗੁਰਦੇਵ ਸਿੰਘ ਸਨ ਆਫ ਗਿਆਨ ਸਿੰਘ, 2 ਕਿੱਲੇ 5 ਪਸ਼ੂ, ਫਲਾਨਾ ਪਿੰਡ।
ਹੂੰ।
ਅਗਲੇ ਪਾਸੇ ਲਿਖਤਾ ਜਿਵੇਂ ਸੁਖਦੇਵ ਸਿੰਘ ਸਨ ਆਫ ਮਹਿੰਦਰ ਸਿੰਘ, 1.5 ਕਿੱਲਾ।
ਠੀਕ ਹੈ।
ਇਸ ਤਰ੍ਹਾਂ ਸਾਰੀ ਲਿਸਟ ਬਣੀ ਆ। ਉਹ ਅਸੀਂ ਲਿਸਟਾਂ ਇੱਥੇ ਛਾਣ ਕੇ ਵੀ ਵੱਲੇ ਸ਼ਾਹ ਦੀ ਅੱਡ ਕੱਢ ਲਓ, ਗਿੱਦੜ ਭੈਣੀ ਦੀ ਅੱਡ ਕੱਢ ਲਓ, ਤੇ ਜਿਹੜਾ ਘਰੁੱਕਾ ਉਹਦੀ ਅੱਡ ਕੱਢ ਲਓ, ਮੋਹਣੇ ਵਾਲੀ ਢਾਣੀ ਦੀ ਅੱਡ ਕੱਢ ਲਓ ਉਹਦੇ ਚੋਂ।
ਹਾਂ।
ਉਹਨਾਂ ਦੀਆਂ ਫਿਰ ਅਸੀਂ ਲਿਸਟਾਂ ਬਣਾ ਕੇ ਪਹਿਲਾਂ ਤਾਂ ਆਹ ਕੱਢੋ, ਉਹ ਕੱਢਤੀਆਂ, ਫਿਰ ਦੂਜੇ ਆਧਾਰ ਕਾਰਡ ਲਾ ਤੇ ਸਾਨੂੰ ਉਨੀ DAP ਮਿਲ ਗਈ, ਫਿਰ ਹੁਣ ਆਹ ਬਾਰ ਤੇ ਲਾ ਦਿਓ, ਬਾਰ ਤੇ ਪੜ੍ਹ ਕੇ ਸਾਡੇ ਕੋਲੇ ਆ ਜਾਂਦੇ ਵੀ ਸਾਡੀ ਲਿਸਟ ਨਿਕਲ ਗਈ, ਸਾਡਾ ਨਾਂ ਆਇਆ ਪਿਆ ਜੀ ਬਾਰ 'ਚ।
ਅੱਛਾ।
ਫਿਰ ਅਸੀਂ ਉਹ ਉਹਨਾਂ ਨੂੰ ਉਹ ਖਾਦ, ਫਿਰ ਸਾਡਾ ਖੇਤ ਬੰਦਾ, ਸਾਡਾ ਟਰੈਕਟਰ ਖੇਤ ਚੱਲਦੇ ਰਹਿੰਦੇ, ਇੱਕ ਟੱਕ ਦੇ ਵਿੱਚ ਟਰੈਕਟਰ ਚੱਲੀ ਜਾਂਦਾ ਤੇ ਨਾਲ ਵਾਲੇ ਟੱਕ ਵਾਲੇ ਨੂੰ ਪਰਚੀ ਕੱਟ ਕੇ ਦੇ ਦਿੰਦਾ, ਉਹਦੇ ਵੇਖ ਕੇ ਵੀ ਜਾ ਤੂੰ ਜਾ ਕੇ DAP ਲਿਆ, ਤੇਰੇ ਤੋਂ ਬਾਅਦ ਤੇਰੇ ਲੱਗਣਾ।
ਹੂੰ।
ਉਹ 20 ਮਿੰਟਾਂ ਬਾਅਦ ਦੂਜੇ ਦੇ ਖੇਤ ਕਿੱਲਾ ਬੀਜ ਕੇ ਜਾ ਵੜਦਾ। ਇੱਥੇ ਕਿੱਲੇ ਵਾਲੇ, ਅੱਧੇ ਵਾਲੇ, ਡੇਢ ਵਾਲੇ, ਦੋ ਵਾਲੇ, ਬਸ ਇੰਨੀ ਹੈ ਜੀ ਜ਼ਿਆਦਾ।
ਅੱਛਾ, ਮਤਲਬ ਪੈਲੀ ਥੋੜ੍ਹੀ ਥੋੜ੍ਹੀ ਹੈ ਲੋਕਾਂ ਕੋਲੇ।
ਬਿਲਕੁਲ ਥੋੜੀ, ਮੈਂ ਤਾਂ ਅਚਰਜ ਰਹਿ ਗਿਆ ਜੀ, ਬਹੁਤ ਥੋੜੀ ਪੈਲੀ, ਨਾ ਕੋਈ ਇਹਨਾਂ ਦਾ ਨੌਕਰੀਆਂ ਤੇ ਕੋਈ ਮੈਨੂੰ ਬਾਹਲਾ ਲੱਗਿਆ, ਪ੍ਰਾਈਵੇਟ ਜੋਬ, ਕੋਈ ਪੰਪ ਤੇ ਲੱਗਿਆ, ਕੋਈ ਧਾਨ ਮੰਡੀ 'ਚ ਪੱਲੇਦਾਰੀ ਕਰਦਾ, ਕੋਈ ਸਾਡੇ ਉਧਰ ਰਾਜਸਥਾਨ 'ਚ ਨਰਮਾ ਚੁਗਣ ਗਏ ਆ, ਕੋਈ ਸੂਰਤਗੜ੍ਹ ਏਰੀਏ 'ਚ ਰਾਜਸਥਾਨ ਬੀਕਾਨੇਰ ਨੀ ਮੂੰਗਫਲੀ ਚੁਗਣ ਗਏ ਵੇ ਆ।
ਹੂੰ।
ਇੱਦਾਂ ਦੇ ਵਿਚਾਰੇ ਕੋਈ ਸਰਕਾਰੀ ਨੌਕਰੀ ਜਾਂ ਬਾਹਲਾ ਐਜੂਕੇਟਡ ਏਰੀਆ ਜਾਂ ਉਹ ਮੈਨੂੰ ਨਹੀਂ ਲੱਗਿਆ ਇੱਥੇ ਹੈ ਨੀ ਗਾ, ਬਹੁਤ ਘੱਟ।
ਮਤਲਬ ਬਾਰਡਰ ਦਾ ਇਲਾਕਾ ਹੈ, ਲਗਭਗ ਬਾਰਡਰ ਏਰੀਆ ਦੇ।
ਹਾਂਜੀ, ਜਿੱਥੇ ਮੈਂ ਬੈਠਾ ਇੱਥੋਂ 3 ਕਿਲੋਮੀਟਰ ਤੇ ਜ਼ੀਰੋ ਲਾਈਨ ਰਹਿ ਗਈ ਜੀ, 3 3.5 ਕਿਲੋਮੀਟਰ।
ਹਾਂ, ਬਾਰਡਰ ਏਰੀਆ ਬਿਲਕੁਲ ਠੀਕ ਹੈ।
ਜੀ ਜੀ ਜੀ।
ਤੇ ਤੁਸੀਂ ਖੇਤਾਂ ਦੇ ਵਿੱਚ ਕੰਮ ਕਰਦੇ ਹੋ, ਕਿੰਨਾ ਕੁ ਮਹਿਸੂਸ ਕਰਦੇ ਹੋ ਕਿ ਕਿੰਨਾ ਕੁ ਨੁਕਸਾਨ ਹੋਇਆ ਲੋਕਾਂ ਦਾ?
ਉਹ ਨੁਕਸਾਨ ਤਾਂ ਜੀ ਇਹਨਾਂ ਦਾ ਕੀ ਪੁੱਛੀਏ ਤੇ ਕੀ ਦੱਸੀਏ, ਇਹਨਾਂ ਦਾ ਜਮਾਂ ਹੀ ਤਬਾਹ ਹੀ ਹੋ ਗਏ। ਜਾਣੀ ਕਿ 2023 ਦੇ ਵਿੱਚ ਹੜ੍ਹ ਆਏ ਸੀਗੇ ਇਹਨਾਂ ਦੇ, ਉਦੋਂ ਪੂਰਾ ਹੀ ਤਬਾਹ ਕਰ ਗਿਆ।
ਹੂੰ
ਤੇ 23 ਦੇ ਵਿੱਚ ਕਿਸੇ ਨੇ ਕੋਈ ਸਰਕਾਰਾਂ ਨੇ ਇੱਥੋਂ ਦੀਆਂ ਨੇ, ਤੁਹਾਡੀ ਪੰਜਾਬ ਦੀਆਂ ਨੇ ਦਿੱਤਾ ਹੋਵੇ ਤਾਂ ਮੈਨੂੰ ਪੂਰਾ ਨੌਲੇਜ ਨਹੀਂ ਮੇਰੇ, ਕੋਈ ਘੋਸ਼ਣਾ ਕਰੀ ਆ ਕਿ ਪਹੁੰਚਿਆ ਵੀ ਆ ਕਿ ਨਹੀਂ।
ਹੂੰ
ਤੇ 2024 ਚ ਇਹਨਾਂ ਨੇ ਡਰਦਿਆਂ ਨੇ ਬੀਜਿਆ ਨਹੀਂ ਵੀ ਹੜ੍ਹ ਆ ਜਾਂਦੇ, ਨਹੀਂ ਬੀਜਦੇ ਝੋਨਾ, ਆਪਾਂ ਵਾਹਣ ਮਨਸੂਤ ਕਰ ਲਈਏ।
ਹੂੰ ਹੂੰ
24 ਚ ਇਹਨਾਂ ਨੇ ਫਰੀ ਰੱਖ ਲਏ ਤੇ 25 ਦੇ ਵਿੱਚ ਹੁਣ ਇਹਨਾਂ ਨੇ ਬੀਜਿਆ ਤੇ ਹੁਣ ਫੇਰ ਹੜ੍ਹ ਨੇ ਉਦੋਂ ਵੱਧ ਕੇ ਚੱਕ ਤੇ 23 ਨਾਲੋਂ।
ਹੂੰ ਬਿਲਕੁਲ।
3 ਸਾਲ ਹੋ ਗਏ ਜੀ ਇਹਨਾਂ ਦੇ, 3 ਸਾਲ ਹੋ ਗਏ ਝੋਨੇ ਦੀ ਜਿਹੜੀ ਸਾਉਣੀ ਦੀ ਫਸਲ ਆ ਬਿਲਕੁਲ ਜ਼ੀਰੋ ਆ ਇਹਨਾਂ ਏਰੀਏ 'ਚ, ਬਿਲਕੁਲ ਜ਼ੀਰੋ। ਪੱਲਿਓਂ ਖਰਚਾ ਕਈਆਂ ਨੇ ਤਾਂ ਨਾਲ ਪੈਂਦਾ ਕਿੱਲਾ, ਕਈ ਲੋਕ ਇਕੱਲੇ ਖੇਤੀ ਨਾਲ ਜੁੜੇ ਹੋਏ ਆ, ਉਹਨਾਂ ਨੇ ਨਾਲ ਪੈਂਦਾ ਕਿੱਲਾ ਠੇਕੇ ਤੇ ਲੈ ਲਿਆ, ਉਹ 70,000 60,000 ਠੇਕਾ ਭਰਤਾ ਤੇ ਉਹ ਖਤਮ ਹੋ ਗਿਆ ਜਮਾਂ।
ਹੂੰ
ਉਹਦਾ ਵਿਚਾਰੇ ਦਾ ਬੜਾ ਬੁਰਾ ਹਾਲ ਉਸ ਕਰਦਾ।
ਹੂੰ ਬਿਲਕੁਲ ਬਿਲਕੁਲ। ਅੱਛਾ, ਤੁਹਾਨੂੰ ਇਧਰੋਂ ਇਸ ਇਲਾਕੇ ਵੱਲੋਂ ਕਿਸੇ ਜਥੇਬੰਦੀ ਦੀ ਜਾਂ ਸਰਕਾਰ ਵੱਲੋਂ ਕੋਈ ਸਹਾਇਤਾ ਮਿਲ ਰਹੀ ਹੈ?
ਨਹੀਂ ਜੀ, ਸਾਨੂੰ ਨਹੀਂ ਕੋਈ, ਇੱਕ ਕੋਈ ਛੋਟੀ ਜੀ ਨਾ ਕੋਈ ਜਥੇਬੰਦੀ ਆ ਜਾਂ ਉਹਨਾਂ ਦਾ ਕੋਈ ਗਰੁੱਪ ਆ, ਮਲੋਟ ਦੇ ਹੈਗੇ ਆ, Rashpal Singh ਸੀ ਉਹਨਾਂ ਦਾ ਨਾਂ, ਸਰਦਾਰ ਜੀ ਦਾ ਸੁਣਦੇ ਹੋਣ ਤਾਂ ਮੈਨੂੰ ਇੱਥੇ ਸੁਣਨਗੇ ਤਾਂ ਉਹਨਾਂ ਦੀ ਮੈਂ ਤਾਰੀਫ ਕਰੂੰਗਾ। ਉਹ ਇੱਥੇ ਲੋਕਾਂ ਨੂੰ ਡੀਜ਼ਲ ਦੀਆਂ ਪਰਚੀਆਂ ਵੰਡਣ ਆਏ ਸੀਗੇ, ਕਿਸੇ ਨੂੰ 35 ਲੀਟਰ, ਕਿਸੇ ਨੂੰ 25 ਲੀਟਰ। ਉਹ ਥੋੜੇ ਏਰੀਏ 'ਚ ਉਹਨਾਂ ਨੇ ਵੰਡੀਆਂ ਤੇ ਫਿਰ ਉਹ ਸਾਡੇ ਕੋਲੇ ਆ ਗਏ, ਸਾਡੇ ਕੋਲ ਉਹਨਾਂ ਨੇ ਖਾਣਾ ਖੂਣਾ ਛਕਿਆ ਇੱਥੇ ਵਿਚਾਰਿਆਂ ਨੇ ਲੰਗਰ ਛਕ ਕੇ, ਤੇ ਉਹ ਕਹਿੰਦੇ ਵੀ ਤੁਸੀਂ ਦੱਸੋ ਕੀ ਸੇਵਾ, ਤੁਸੀਂ ਬਹੁਤ ਵਧੀਆ ਵੀ ਸਿਸਟਮ ਨਾਲ ਕੰਮ ਕਰ ਰਹੇ ਤੇ ਇੱਥੇ ਤਾਂ ਕੋਈ ਸਿਸਟਮ ਹੀ ਹੈ ਨਹੀਂ ਕਿਸੇ ਕੰਮ ਦਾ ਹੀ।
ਹੂੰ ਹੂੰ
ਤੇ ਅਸੀਂ ਕਿਹਾ ਤੁਸੀਂ ਆਪ ਦੀ ਆਪ ਕਰ ਦਿਓ ਵੀ ਅਸੀਂ ਤਾਂ ਆਹ ਕੰਮ ਕਰ ਰਹੇ।
ਹੂੰ
ਫਿਰ ਉਹ ਸਾਨੂੰ ਜੀ ਇੱਕ 25,000 ਦੀ ਸਾਨੂੰ ਡੀਜ਼ਲ ਦੀ ਪਰਚੀ ਅਸੀਂ ਪੰਪ ਤੇ ਜਮ੍ਹਾਂ ਕਰਾਤੀ। ਅਸੀਂ ਕਿਹਾ ਪੈਸੇ ਨਹੀਂ ਅਸੀਂ ਲੈਣੇ ਤੁਹਾਥੋਂ, ਜਿੱਥੋਂ ਅਸੀਂ ਤੇਲ ਰਹੇ ਉੱਥੇ ਤੁਸੀਂ ਸਾਡਾ ਤੇਲ ਜਮ੍ਹਾਂ ਕਰਾ ਦਿਓ, ਸਾਡੀ ਟੈਂਕੀ ਜਾਊਗੀ ਭਰਾ ਲਿਆਊਗੀ।
ਹੂੰ
ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਇੱਕ ਸਾਨੂੰ ਖਾਲਸਾ ਐਡ ਵਾਲੇ ਬੈਠੇ ਆਪਣੇ ਸਲੇਮ ਸ਼ਾਹ ਪਿੰਡ ਦੇ ਵਿੱਚ, ਆਪਣੇ ਸੌਰੀ ਫਾਜ਼ਿਲਕਾ ਦੇ ਬਿਲਕੁਲ ਹੀ ਨਾਲ ਬਗਲ ਚ ਆ ਸਲੇਮ ਸ਼ਾਹ, ਉੱਥੇ ਖਾਲਸਾ ਐਡ ਦਾ ਕੈਂਪ ਆ ਤੇ ਉਹ ਸਾਨੂੰ ਬਾਈ ਜੀਤ ਹਰੀ ਜਾਣਦੇ ਆ, ਭੈਣ ਜੀ ਹੋਰਾਂ ਨਾਲ ਵੀ ਜੁੜੇ ਆ, ਭੈਣ ਜੀ ਖਾਲਸਾ ਐਡ ਤੇ ਸੇਵਾ ਕਰਦੇ ਆ ਨਾ।
ਹੂੰ ਜੀ।
ਤੇ ਉਹਨਾਂ ਨੇ ਸਾਨੂੰ ਕੰਬਲ ਵਗੈਰਾ, ਗੱਦੇ, ਪਾਣੀ, ਬਲੈਸਲਰੀ ਦਾ ਜਿਹੜਾ ਇਹ ਪ੍ਰੋਵਾਈਡ ਕਰਾਇਆ, ਅਸੀਂ ਜਾ ਕੇ ਲੈ। ਉਹ ਹੁਣ ਵੀ ਸਾਨੂੰ ਆਂਹਦੇ ਕੋਈ ਚੀਜ਼ ਦੀ ਲੋੜ ਹੋਵੇ ਸਾਨੂੰ, ਉਹ ਇਸ ਤਰ੍ਹਾਂ ਦੀ ਚੀਜ਼ ਸਾਨੂੰ ਦੇ ਰਹੇ।
ਠੀਕ ਹੈ। ਤੁਸੀਂ ਕਿੰਨੇ ਕੁ ਬੰਦੇ ਆਏ ਹੋ ਰਾਜਸਥਾਨ ਤੋਂ?
ਸਾਡੇ ਜੀ ਪਹਿਲੇ ਦਿਨ ਤਾਂ 9 ਡਰਾਈਵਰ ਆਏ ਸੀਗੇ, 9 ਟਰੈਕ ਸੀ ਸਾਡੇ, ਤੇ ਸਾਡੇ ਪ੍ਰਧਾਨ ਜੀ ਸੀ ਜਥੇਬੰਦੀ ਦੇ ਸੂਬਾ ਪ੍ਰਧਾਨ ਆ ਸਾਡੇ, ਤੇ ਭੈਣ ਤੇ ਮੈਂ ਤੇ ਇੱਕ ਮੁੰਡਾ ਵਿਸ਼ਾਲ ਉਹ ਮੇਰੇ ਨਾਲ।
ਹੂੰ ਹੂੰ
ਅਸੀਂ ਤਿੰਨ ਤਾਂ ਉਹਦੇ ਤੋਂ ਲਗਾਤਾਰ ਹੀ ਰਹਿ ਰਹੇ ਹਾਂ। ਤੇ ਬਾਕੀ ਸਾਡੀ ਜਥੇਬੰਦੀ ਜਿਵੇਂ ਅੱਜ ਮੇਰੇ ਪਦਮਪੁਰ ਦਾ ਬਲਾਕ ਆਇਆ ਹੋਇਆ, ਜਿਹੜੇ ਬੈਠੇ ਮੇਰਾ ਪਦਮਪੁਰ ਬਲਾਕ ਆ ਜੀ ਇਹ। ਇੱਕ ਚੂਨਾਵੱਟ ਬਲਾਕ ਤੋਂ ਬਾਈ ਜੀ ਮਗਰ ਸਾਡੇ ਨਾਲ ਹੀ ਲਾਭ ਸਿੰਘ ਜੀ, ਤੇ ਬਾਕੀ ਸਾਡਾ ਪਦਮਪੁਰ ਬਲਾਕ ਹੈ ਸਾਰਾ।
ਹੂੰ ਹੂੰ
ਤੇ ਇਹਨਾਂ ਦਾ ਵੀ ਮੈਂ ਧੰਨਵਾਦ ਚੈਨਲ ਦੇ ਰਾਹੀਂ ਕਰਦਾ। ਇਹ ਆਏ ਆ, ਕੱਲ ਦੂਜਾ ਬਲਾਕ ਆਇਆ ਸੀ, ਪਰਸੋਂ ਹੋਰ ਬਲਾਕ ਆਇਆ ਸੀ, ਕਰਨਪੁਰ ਬਲਾਕ ਆ ਗਿਆ, ਪੀਲੀ ਮੰਗਾ ਬਲਾਕ, ਬੀਜਾ ਨਗਰ ਬਲਾਕ, ਸਾਡੇ ਇਸ ਤਰ੍ਹਾਂ ਬਲਾਕ ਬਣੇ ਤਹਿਸੀਲਾਂ ਵਾਈਜ਼।
ਜੀ।
ਹਾਂਜੀ, ਅਸੀਂ ਮਤਲਬ 3 ਤੇ 9 11 12 ਜਾਣੇ ਲਗਾਤਾਰ ਪਹਿਲਾਂ ਸੀਗੇ, ਹੁਣ ਸਾਡੇ 2 ਟਰੈਕਟਰ ਵਾਪਸ ਚਲੇ ਗਏ ਸੀਗੇ, 2 ਡਰਾਈਵਰ ਫਿਰ ਨਾਲ ਜਾਣੇ ਸੀਗੇ, ਤੇ ਹੁਣ ਅਸੀਂ 8-10 ਬੰਦੇ, ਯਾਨੀ ਕਿ 15 ਬੰਦਿਆਂ ਦਾ ਖਾਣਾ ਸਾਡਾ ਇੱਥੇ ਰੋਜ਼, ਮਤਲਬ 4-5 ਸਾਡੇ ਆ ਜਾਂਦੇ, 8-10 ਅਸੀਂ ਰਹਿੰਦੇ, ਕੋਈ 2-3 ਨੇ ਘਰ ਦੇ ਮੈਂਬਰ ਆ, ਬਣਦਾ ਜੀ।
ਠੀਕ ਹੈ, ਠੀਕ ਹੈ। ਟਰੈਕਟਰ ਕਿੰਨੇ ਆ?
ਟਰੈਕਟਰ 6 ਹੁਣ ਸਾਡੇ ਇੱਥੇ ਹੈਗੇ ਜੀ, ਦੂਜੇ ਵਾਪਸ ਗਏ, 2-3 ਸਾਨੂੰ ਇੱਥੇ ਮਿਲ ਜਾਂਦੇ, ਸੇਵਾ 'ਚ ਵੀ ਲਾ ਦਿੰਦੇ ਬੰਦੇ ਇੱਥੋਂ ਦੇ ਜਿਨ੍ਹਾਂ ਕੋਲ ਹੈਗੇ ਨਾ, ਉਹਨਾਂ ਨੂੰ ਅਸੀਂ ਕਹਿ ਦਈਏ ਤੇ ਡੀਜ਼ਲ ਸਾਰਾ ਸਾਡਾ ਹੀ ਹੋਣਾ, ਡੀਜ਼ਲ ਖਰਚਾ ਸਾਰਾ ਆਪਣਾ ਹੈ, ਤੇ ਉਹ ਆਪਦੇ ਟਰੈਕਟਰ ਲਾ ਦਿੰਦੇ ਆ।
ਅੱਛਾ, ਲੋਕਲ ਜਿਹੜੇ ਬੰਦਿਆਂ ਕੋਲ ਹੈਗੇ ਆ। ਠੀਕ ਹੈ।
ਮਤਲਬ 8 ਟਰੈਕਟਰ, ਕਦੇ 9, ਕਦੇ 10, ਕਦੇ 8 ਚੱਲਦੇ ਸਾਡੇ ਰੋਜ਼, ਕਦੇ 4 ਮਿਲ ਜਾਂਦੇ ਇੱਥੋਂ, ਕਦੇ 2 ਮਿਲਦੇ ਆ।
Rashpal Singh ਜੀ, ਹਾਂ
ਹਾਂਜੀ,
ਹਾਂ, Rashpal Singh ਜੀ, ਖਰਚਾ ਕਿੰਨਾ ਕੁ ਆ ਗਿਆ ਹੋਣਾ ਹੁਣ ਤੱਕ ਜੇ ਆਪਾਂ ਟੋਟਲ ਗੱਲ ਕਰੀਏ?
ਖਰਚਾ ਤਾਂ ਪਹਿਲਾਂ ਪਹਿਲਾਂ ਤਾਂ ਜੀ ਸਾਡਾ ਜਿਹੜਾ 100 ਕਿੱਲੇ ਤੇ ਆਇਆ ਉਹ ਤਾਂ 4000 ਕਿੱਲੇ ਦਾ ਆਇਆ ਸਾਡਾ, 4000 ਪਰ ਕਿੱਲਾ ਆ ਰਿਹਾ ਸੀਗਾ, ਕਿਉਂਕਿ ਬੀਜ ਦੇ ਰਹੇ ਸੀ ਨਾ, 1700 ਰੁਪਈਏ ਦਾ ਬੀਜ ਪੈ ਰਿਹਾ ਸੀ।
4000। ਅੱਛਾ।
ਹੁਣ 1700 ਦਾ ਬੀਜ ਸਾਡਾ ਰੁਕ ਗਿਆ ਖਰਚਾ। ਹੁਣ ਅਸੀਂ ਜਿਹੜਾ ਡੀਜ਼ਲ ਤੇ ਉਹ 3000 ਸਾਡਾ ਫਿਰ ਵੀ ਆ ਰਿਹਾ ਜੀ, ਹੁਣ 3000 2800, 3000 2800, 2500 ਲਗਭਗ ਆਈ ਜਾਂਦਾ ਕਿੱਲੇ ਦਾ।
ਇੱਕ ਕਿੱਲੇ ਦਾ।
ਹਾਂਜੀ, ਇੱਕ ਕਿੱਲੇ ਦਾ ਆਉਂਦਾ ਜੀ।
ਠੀਕ ਹੈ, ਠੀਕ ਹੈ। ਤੁਸੀਂ ਮਹਿਸੂਸ ਕਰਦੇ ਹੋ ਕਿ ਤੁਹਾਨੂੰ ਉੱਥੇ ਜੇ ਕੋਈ ਲੋਕਲ ਕੋਈ ਜਥੇਬੰਦੀ, ਜਿੱਦਾਂ ਪੰਜਾਬ ਦੀਆਂ ਕੁਝ ਜਥੇਬੰਦੀਆਂ ਨੇ ਜਾਂ ਹੋਰ ਜਿਹੜੇ ਆ NRI ਭਰਾ ਕੁਝ ਜਗ੍ਹਾ ਮਦਦ ਕਰਦੇ ਹੋਣਗੇ, ਕਿ ਇਦਾਂ ਦੀ ਤੁਹਾਨੂੰ ਮਦਦ ਪਹੁੰਚੇ ਜਾਂ ਸਰਕਾਰ ਵੱਲੋਂ ਕੋਈ ਸਹਾਇਤਾ ਪਹੁੰਚੇ, ਮਹਿਸੂਸ ਕਰਦੇ ਹੋ?
ਕਰਦੇ ਤਾਂ ਹੈ ਜੀ, ਪਹੁੰਚੇ ਤਾਂ ਬਹੁਤ ਚੰਗੀ ਤੇ ਖੁਸ਼ੀ ਦੀ ਗੱਲ ਆ, ਅਸੀਂ ਹੋਰ ਇਲਾਕਾ ਕਵਰ ਕਰ ਲਈਏ ਇਹਨਾਂ ਦਾ। ਪਰ ਨਾ ਕਈ ਲੋਕਾਂ ਨੇ ਫੰਡ ਇਕੱਠੇ ਕਰ ਲਏ ਆ, ਤੇ ਜਿਵੇਂ ਮੈਨੂੰ ਦੇਤਾ ਇਹਨਾਂ ਨੇ, ਬਾਈ ਹੋਣਾਂ ਨੇ, ਮੇਰੀ ਜਿਹੜੀ ਜਥੇਬੰਦੀ ਨੇ, ਤੇ ਮੈਂ ਇੱਥੇ ਆ ਕੇ ਗਲੋਂ ਗਲਾਵਾਂ ਲਾ ਜਾਂ ਵੀ ਦਵਾ ਦਵਾ ਉਹਨੂੰ ਵੰਡੇ, ਉਹਨੂੰ ਵੰਡੇ, ਆਹ ਲਓ ਜੀ ਪੰਪ ਤੇ ਪਰਚੀਆਂ ਦੇਤੀਆਂ, ਆਹ ਲਓ ਜੀ ਆਪਾਂ ਚੱਲੇ ਜੀ, ਸਤਿ ਸ੍ਰੀ ਅਕਾਲ, ਵੀਡੀਓ ਪਾਤੀ। ਉਹਦੇ ਨਾਲ ਉਹ ਪੈਸਾ ਜਿਹੜਾ ਮੈਂ ਸੰਦੇਸ਼ਾ ਵੀ ਦੇਣਾ ਚਾਹੁੰਦਾ ਸਾਰਿਆਂ ਨੂੰ ਵੀ ਉਹ ਪੈਸਾ ਸਹੀ ਨਹੀਂ ਲੱਗ ਰਿਹਾ। ਇੱਥੇ ਤੁਹਾਡੇ ਮੈਂ ਚੈਨਲ ਦੇ ਰਾਹੀਂ ਕਹਿਣਾ ਚਾਹੁੰਦਾ ਵੀ ਇੱਥੇ ਪਤਾ ਨਹੀਂ ਕਿੰਨੇ ਦੱਸਦੇ ਸੀਗੇ, 10,000 ਕੇ 9,000 ਲੀਟਰ ਇਸ ਪਿੰਡ 'ਚ ਤੇਲ ਆਇਆ ਵਾ, ਕਹਿੰਦੇ ਘਰੁੱਕੇ ਪਿੰਡ 'ਚ ਵੰਡ ਕੇ ਗਏ ਡੀਜ਼ਲ ਕੋਈ ਜਥੇਬੰਦੀ।
ਠੀਕ ਹੈ।
ਉਹ ਤਾਂ ਸਾਰਾ ਮੇਰੇ ਕੋਲੇ ਪਿੰਡ ਦਾ ਤੁਰਿਆ ਆਉਂਦਾ ਵਿਚਾਰਾ, ਸਾਰਾ ਇੱਥੇ ਆ, ਉਹ ਆਂਦੇ ਸਾਨੂੰ ਤਾਂ ਮਿਲਿਆ ਨਹੀਂ ਕੋਈ। ਆਂਦਾ ਵਿਰਲੇ ਵਿਰਲਿਆਂ ਨੇ ਖੈਰ ਮੈਨੂੰ ਆਖਿਆ, ਜਿਨ੍ਹਾਂ ਨੂੰ ਮਲੋਟ ਵਾਲੇ ਦੇ ਗਏ ਸੀ ਪਰਚੀਆਂ, ਉਹ ਵਿਚਾਰੇ ਮੈਨੂੰ 5-6 ਬੰਦੇ ਪਰਚੀਆਂ ਵੀ ਦੇ ਗਏ 20-20 ਲੀਟਰ ਦੀਆਂ। ਉਹ ਆਂਦੇ ਜੀ ਅਸੀਂ ਤਾਂ ਟਰੈਕਟਰ ਹੀ ਨਹੀਂ ਸਾਡੇ ਕੋਲ, ਤੇ ਪਰਚੀ ਲੈ ਲਓ ਸਾਡੇ, ਤੁਸੀਂ ਵਾਹ ਦਿਓ ਜੀ। ਮੈਂ ਉਹਨਾਂ ਦਾ ਧੰਨਵਾਦ ਵੀ ਕਰਿਆ ਤੇ ਅੱਜ ਵੀ ਮੈਂ ਕਰਦਾ ਵੀ ਉਹ ਬੰਦੇ, ਉਹ ਇਹੋ ਜਿਹੇ ਬੰਦੇ ਵੀ ਹੈਗੇ।
ਠੀਕ ਹੈ। ਕਿਵੇਂ ਲੱਗਦਾ ਤੁਹਾਨੂੰ ਜਿਹੜਾ ਉਸ ਇਲਾਕਾ ਹੈ, ਕੁਛ ਇਲਾਕਾ ਜਿਸ ਤਰ੍ਹਾਂ ਤੁਸੀਂ ਕਵਰ ਕਰਿਆ ਵੀ ਕਹਿ ਰਹੇ ਹੋ 600 ਵਿੱਘਾ ਅਸੀਂ ਨੇ ਕਵਰ ਕੀਤਾ, ਬੀਜੀ ਆ ਕਣਕ, ਕਿੰਨਾ ਕੁ ਇਲਾਕਾ ਜਿਹੜਾ ਹੋਰ ਪ੍ਰਭਾਵਿਤ ਹੈ ਵੀ ਸੇਵਾ ਬਾਕੀ ਉੱਥੇ ਹੋਣੀ ਜ਼ਰੂਰੀ ਹੈ, ਜਿਹੜਾ ਰਹਿੰਦਾ ਸੇਵਾ ਨੂੰ?
ਇਲਾਕਾ ਤਾਂ ਜੀ ਵਾਹਵਾ ਪ੍ਰਭਾਵਿਤ ਆ। ਅਜੇ ਦਰਿਆ ਵਾਲੇ ਪਾਸੇ ਰੇਤਾ ਖਿੱਚਣ ਵਾਲਾ ਸਾਡੇ ਕੋਲ ਸਿਸਟਮ ਐਡਾ ਬਾਹਲਾ ਹੈ ਨਹੀਂ ਸੀਗਾ। ਅਸੀਂ ਫਿਰ ਵੀ ਲੱਗੇ ਪਏ ਆ, 2-3 ਟਰੈਕਟਰ ਉੱਥੇ ਰੇਤੇ ਤੇ ਵੀ ਲਾਉਣੇ ਆ ਵੀ ਨਾਲੋਂ ਕਿੱਲਾ ਕਿੱਲਾ ਖਿੱਚ ਕੇ, ਦੂਰੋਂ ਤਾਂ ਫਿਰ ਜ਼ਿਆਦਾ ਖਿੱਚਣਾ ਤਾਂ ਜ਼ਿਆਦਾ ਟਰੈਕਟਰਾਂ ਦਾ ਤੇ ਵੱਡੇ ਟਰੈਕਟਰਾਂ ਦਾ ਕੰਮ ਆ, 4x4 tractor ਹੋਣ। ਤੇ ਜੇ ਕੋਈ ਆਵੇ ਤਾਂ ਇਹ ਤਾਂ ਜੋਤੀ ਵਾਲੇ ਤੇ ਇੱਕ ਇੱਧਰ ਰਾਮ ਸਿੰਘ ਭੈਣੀ ਵਾਲੇ ਪਾਸੇ ਲੱਗੇ ਸੀ, ਜੋਤੀ ਐਡ ਵਾਲੇ ਕਿ ਕਿਹੜੇ ਇਸ ਤਰ੍ਹਾਂ ਦੇ ਨਾਮ ਤੇ ਆ, ਜੋਤੀ ਕੋਈ ਹੈਗੇ ਆ, ਉਹ ਲੱਗੇ ਸੀਗੇ, ਤੇ ਇੱਕ ਸਿੱਖ ਗਲੋਬਲ ਸਿੱਖ ਵਾਲੇ ਉਹ ਆ, ਤੇ ਉਹ ਕੋਈ ਕਰ ਰਹੇ ਆ ਕੁਛ ਇਲਾਕੇ ਚ।
ਹੂੰ ਹੂੰ ਹੂੰ
ਉਧਰ ਰਾਮ ਸਿੰਘ ਭੈਣੀ ਵਾਲੇ ਪਾਸੇ ਉਧਰ ਮੈਂ ਗਿਆ ਨੀਗਾ ਤੇ ਕਰਿਆ ਕਿ ਦੱਸ ਰਹੇ ਵੀ ਹਜੇ ਥੋੜਾ ਲੱਗੇ ਪਏ ਆ, ਰੇਤਾ ਉੱਥੇ ਬਹੁਤ ਜ਼ਿਆਦਾ ਗਾ। ਇੱਧਰ ਮੇਰੇ ਇਲਾਕੇ 'ਚ ਰੇਤਾ ਹੈ ਨਹੀਂ, ਪੱਧਰ ਵਾਹਣ ਮਾਰੇ ਵੇ ਝੋਨੇ ਦੇ, ਕੁਛ ਇਲਾਕੇ 'ਚ ਰੇਤਾ ਹੈ ਦਰਿਆ ਦੇ ਪਰਲੇ ਪਾਸੇ।
ਅੱਛਾ।
ਉਧਰ ਹੁਣ ਅਸੀਂ ਅੱਜ ਗਏ ਵੇ, ਕੱਲ੍ਹ ਦੇ ਜਾਣ ਲੱਗੇ, ਅੱਜ ਵੀ ਗਏ ਆ ਉੱਥੇ, ਤੇ ਪੱਧਰ ਪੱਧਰ ਇਲਾਕਾ ਅਸੀਂ ਉਹਨਾਂ ਦਾ ਬੀਜੀ ਜਾਂਦੇ ਜੀ। ਤੇ ਰੇਤੇ ਵਾਲਾ ਤਾਂ ਅਸੀਂ ਉਹਨਾਂ ਨੂੰ ਲੋਕ ਆਪ ਹੀ ਵਿਚਾਰੇ ਲੱਗੇ ਪਏ, ਜੇਸੀਬੀ ਵਗੈਰਾ ਲਾ ਕੇ ਕੁਛ ਤਾਂ ਡੰਪ ਕਰੀ ਜਾਂਦੇ ਰੇਤਾ ਚੱਕ ਕੇ, ਕੋਈ ਵੇਚੀ ਜਾਂਦਾ।
ਹੂੰ
ਮੈਂ ਕਿਹਾ 2 ਰੁਪਈਏ ਵੱਟਦੇ ਬਣਾ ਲਓ, ਚਲੋ ਆਪਦੇ ਅਸੀਂ ਤਾਂ ਬੀਜ ਦਿਆਂਗੇ, ਪੱਧਰ ਹੋ ਗਿਆ ਤਾਂ।
ਹੂੰ ਬਿਲਕੁਲ
ਤੇ ਉਵੇਂ ਮਦਦ ਦੀ ਲੋੜ ਤਾਂ ਹੈਗੀ, ਇਹੋ ਜਿਹੀ ਗੱਲ ਨਹੀਂ, ਇਲਾਕਾ ਬੜਾ ਪ੍ਰਭਾਵਿਤ ਹੋਇਆ ਜੀ।
ਜੀ ਜੀ ਬਿਲਕੁਲ। ਲਾਸਟ ਦੇ ਵਿੱਚ ਮੈਂ ਪੁੱਛਣਾ ਚਾਹੁੰਦਾ, ਤੁਸੀਂ ਕੋਈ ਅਪੀਲ ਕਰਨਾ ਚਾਹੁੰਦੇ ਹੋ ਇੱਥੋਂ ਦੀ ਸੰਗਤ ਨੂੰ ਜਾਂ ਸਰਕਾਰ ਨੂੰ?
ਸਰਕਾਰ ਨੂੰ ਤਾਂ ਅਪੀਲ ਜੀ ਕਰਦੇ ਆ, ਖਰ ਕਰਨੀ ਵੀ ਚਾਹੀਦੀ ਆ ਵੀ ਸਰਕਾਰ ਇਹਨਾਂ ਦਾ ਮੁਆਵਜ਼ਾ ਲਿਖ ਕੇ ਲੈ ਗਈ ਆ। ਜਿਹੜੇ ਘਰੇ ਅਸੀਂ ਬੈਠੇ ਆ ਇਹਨਾਂ ਦੀ ਵੀ ਕੰਧ ਢਾਈ ਆ ਤੇ ਖੇਤ ਦਾ ਵੀ ਖੋਨੀ 20-20 ਹਜ਼ਾਰ ਕਿੱਲੇ ਦਾ ਆਖਿਆ ਗੌਰਮੈਂਟ ਨੇ ਘੋਸ਼ਣਾ ਕੀਤੀ ਆ, ਤੇ ਉਹ ਇਹਨਾਂ ਨੂੰ ਹਜੇ ਤਾਈਂ ਆਇਆ ਨਹੀਂ।
ਹੂੰ
ਇਹ ਸਾਰੇ ਵਿਚਾਰੇ ਇੰਤਜ਼ਾਰ ਚ ਆ, ਖਾਤੇ ਵੇਖ ਵੂਖ ਕੇ ਵੀ ਆਉਂਦੇ ਆ, ਉੱਥੋਂ ਸਟੇਟਮੈਂਟ ਵੀ ਕਢਾ ਕੇ ਲਿਆਉਂਦੇ ਵੀ ਸਾਨੂੰ ਨਹੀਂ ਆਇਆ ਹਜੇ। ਤੇ ਉਹ ਅਪੀਲ ਕਰਦੇ ਆ ਤੁਹਾਡੇ ਚੈਨਲ ਦੇ ਰਾਹੀਂ ਵੀ ਸਰਕਾਰ ਇਹਨਾਂ ਨੂੰ ਦੇਵੇ, ਤੇ ਅੱਗੇ ਤੋਂ ਵੀ ਮੈਂ ਆਣਾ ਵੀ ਜਿਹੜੀ ਅਸੀਂ ਬੀਜ ਕੇ ਜਾਂਦੇ ਆ ਤੇ ਇਹਨਾਂ ਨੂੰ ਉਸ ਤੋਂ ਬਾਅਦ ਕੋਈ ਯੂਰੀਆ ਦਾ ਵੀ ਕੋਈ ਸੁਸਾਇਟੀਆਂ ਦੇ ਰਾਹੀਂ ਸਰਕਾਰੀ ਸਿਸਟਮ ਦੇ ਹਿਸਾਬ ਨਾਲ ਇਹਨਾਂ ਨੂੰ ਯੂਰੀਆ ਜਾਰੀਆ ਵਿਚਾਰਿਆਂ ਨੂੰ ਦੇਵੇ ਤਾਂ ਕਣਕ ਅੱਛੀ ਹੋ ਜਾਊਗੀ ਇਹਨਾਂ ਦੇ ਤੇ ਗਾਂਹ ਇਹ ਸਟੈਂਡ ਹੋ ਜਾਣਗੇ।
ਜੀ ਬਿਲਕੁਲ ਬਿਲਕੁਲ। ਹੋਰ ਕੋਈ ਸੱਜਣ ਕੁਛ ਕਹਿਣਾ ਚਾਹੁੰਦਾ ਜਾਂ ਕੋਈ ਗੱਲ ਰਹਿ ਗਈ ਹੋਵੇ?
ਹਾਂਜੀ, ਸਾਡੇ ਲਖਵਿੰਦਰ ਸਿੰਘ ਜੀ ਆ, ਬਾਈ ਜੀ ਬਲਵੰਤ ਸਿੰਘ, ਦੋਨਾਂ ਚੋਂ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ ਜੀ, ਫਤਿਹ।
ਫਤਿਹ।
ਤੁਸੀਂ ਕੁਛ ਕਹਿਣਾ ਚਾਹੁੰਦੇ ਹੋ ਇਸ ਸੰਬੰਧ ਦੇ ਵਿੱਚ?
ਸਿੱਖ ਸਿੰਘ ਨਾਲ।
ਪਹਿਲਾਂ ਤਾਂ ਹੀ singhnaad ਚੈਨਲ ਦਾ ਕੋਟਾਨ ਕੋਟ ਧੰਨਵਾਦ, ਜੋ ਕਿ ਸਾਡੇ ਨਿਮਾਣਿਆਂ ਦੀ ਆਵਾਜ਼ ਸਾਰੇ ਵਿਸ਼ਵ ਦੇ ਵਿੱਚ ਫੈਲਾ ਰਹੇ,
ਜੀ।
ਕਿਉਂਕਿ ਅਸੀਂ ਤਾਂ ਇੱਕ ਗਰੀਬਾਂ ਦੀ ਮਦਦ ਕਰਨ ਇੱਥੇ ਆਏ ਹਾਂ। ਜਿੰਨੀ ਪਰਮਾਤਮਾ ਨੇ, ਅਕਾਲ ਪੁਰਖ ਨੇ ਸਾਨੂੰ ਸਮਰੱਥ ਬਖਸ਼ੀ ਤੇ ਸਹਿਯੋਗ ਸਾਰੇ ਵੀਰਾਂ ਭਰਾਵਾਂ ਦਾ ਆ, ਤੇ ਇਹਨਾਂ ਦਾ ਵਿਚਾਰਿਆਂ ਦਾ ਭਲਾ ਹੋ ਜਾਊਗਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ।
ਜੀ।
ਜੀ।
ਤੇ ਬਾਕੀ ਸਾਡੇ ਨਾਲੋਂ ਜ਼ਿਆਦਾ ਟਾਈਮ ਸਾਡੇ ਪ੍ਰਧਾਨ ਜੀ ਨੇ ਇੱਥੇ ਦਿੱਤਾ ਹੈ। ਬਹੁਤ ਵੱਡੀ ਘਾਲਣਾ ਘਾਲੀ ਹੈ, ਜਿੱਦਣ ਦੇ ਆਏ ਆ ਘਰੋਂ ਮੁੜ ਕੇ ਘਰ ਨਹੀਂ ਪਰਤੇ।
ਹਾਂ
ਤੇ ਇਹਨਾਂ ਦਾ ਵੀ ਕੋਟਾਨ ਕੋਟ ਧੰਨਵਾਦ ਤੇ ਬਾਕੀ ਤੁਹਾਡਾ ਵੀ ਕੋਟਾਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਫਿਰ Rashpal Singh ਜੀ, ਮੈਂ ਪੁੱਛਣਾ ਚਾਹੁੰਦਾ ਤੁਹਾਨੂੰ, ਜੇ ਮੰਨ ਲਓ ਤੁਹਾਨੂੰ ਕੋਈ ਐਡ ਪਹੁੰਚਦੀ ਆ, ਹੋਰ ਮਦਦ ਪਹੁੰਚਦੀ ਹੈ, ਕਿ ਤੁਸੀਂ ਫਿਰ ਇਹਨੂੰ ਹੋਰ ਆਪਣੇ ਜਿਹੜਾ ਤੁਹਾਡਾ ਆਈਡੀਆ ਉਹਨੂੰ ਫੈਲਾ ਸਕਦੇ ਹੋ, ਹੋਰ ਮਤਲਬ ਇਜ਼ਾਫਾ ਕਰ ਸਕਦੇ ਹੋ ਉਹਦੇ ਵਿੱਚ ਸੇਵਾ 'ਚ?
ਜੀ। ਕਰ ਸਕਦੇ ਆ ਜੀ, ਵਾਹਿਗੁਰੂ ਦੀ ਕਿਰਪਾ ਨਾਲ ਕਰ ਸਕਦੇ ਆ, ਤੁਹਾਡੇ ਸਾਰੇ ਭਰਾਵਾਂ ਦੀ, ਵਾਹਿਗੁਰੂ ਦੀ, ਉਹਨਾਂ ਸੇਵਾਦਾਰਾਂ ਦੀ ਕਿਰਪਾ ਨਾਲ ਕਰ ਸਕਦੇ ਹਾਂ।
ਜੀ ਜੀ ਜੀ। ਸੋ ਇਹ ਸਨ ਜਿਹੜੇ ਰਾਜਸਥਾਨ ਤੋਂ ਟੀਮ ਲੈ ਕੇ ਆਏ ਨੇ ਸਰਦਾਰ Rashpal Singh, ਗ੍ਰਾਮੀਣ ਕਿਸਾਨ ਮਜ਼ਦੂਰ ਸਮਿਤੀ ਜਿਹੜੀ ਸੰਸਥਾ ਰਾਜਸਥਾਨ ਦੇ ਵਿੱਚ, ਤੇ ਉੱਥੋਂ ਪਹੁੰਚੇ ਨੇ ਪੰਜਾਬ ਦੇ ਜਿਹੜੇ ਹੜ੍ਹ ਪੀੜਤ ਨੇ ਲੋਕ, ਜਿਨ੍ਹਾਂ ਦੀਆਂ ਜ਼ਮੀਨਾਂ ਥੋੜ੍ਹੀਆਂ ਥੋੜ੍ਹੀਆਂ ਜ਼ਮੀਨਾਂ ਹੜ੍ਹਾਂ ਦੇ ਲਪੇਟ ਦੇ ਵਿੱਚ ਆ ਗਈਆਂ ਤੇ ਘਰਾਂ ਦੇ ਵਿੱਚ ਸਾਰਾ ਕੁਝ ਜਿਹੜਾ ਪਾਣੀ ਨੇ ਤਬਾਹ ਕਰ ਦਿੱਤਾ। ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਆ ਇਹਨਾਂ ਦੇ ਉੱਤੇ, ਜਿਹੜੀਆਂ ਐਡੀ ਦੂਰੋਂ ਆ ਕੇ ਸੰਗਤਾਂ ਲੋਕਾਂ ਦੀ ਬਾਂਹ ਫੜੀ ਆ ਕੇ। ਪਰ ਕੁਛ ਜਗ੍ਹਾ ਦੀ ਜਿਹੜੀ ਕੁਛ ਗੱਲਾਂ ਦੀ ਹੈਰਾਨੀ ਵੀ ਹੁੰਦੀ ਆ ਕਿ ਇੱਥੇ ਜਿਹੜੇ ਆ ਜੋ ਗੱਲਾਂ ਸੁਣਨ ਨੂੰ ਮਿਲ ਰਹੀਆਂ ਨੇ ਕਿ ਇੱਥੇ ਬਹੁਤ ਸਾਰੇ ਲੋਕਾਂ ਨੇ ਹੜ੍ਹ ਪੀੜਤਾਂ ਦੇ ਨਾਂ ਦੇ ਉੱਤੇ ਜਿਹੜਾ ਫੰਡ ਵੀ ਇਕੱਠਾ ਕੀਤਾ। ਸੋ ਸਰਕਾਰਾਂ ਨੂੰ ਵੀ ਅਪੀਲ ਹੈ ਕਿ ਜੋ ਸਰਕਾਰਾਂ ਨੇ ਵੱਡੇ ਵੱਡੇ ਦਾਅਵੇ ਕੀਤੇ ਸੀ ਲੋਕਾਂ ਦੇ ਨਾਲ ਪੈਸੇ ਦੇਣ ਦੇ, ਮਦਦ ਕਰਨ ਦੇ, ਤੇ ਇਹ ਬਿਲਕੁਲ ਮਦਦ ਦਾ ਸਮਾਂ ਹੈ ਕਿ ਲੋਕਾਂ ਤੱਕ ਜਿਹੜੀ ਆ ਉਹ ਮਦਦ ਪਹੁੰਚਣੀ ਚਾਹੀਦੀ ਹੈ, ਤਾਂ ਕਿ ਉਹ ਦੁਬਾਰਾ ਜਿਹੜੇ ਲੋਕ ਫਿਰ ਆਪਣੇ ਪੈਰਾਂ ਤੇ ਖੜੇ ਹੋ ਕੇ ਆਪਣੀ ਜਿਹੜੀ ਜ਼ਿੰਦਗੀ ਨੂੰ ਉਹ ਚਲਾ ਸਕਣ।
ਹਾਂਜੀ,
ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ ਵੀਰਾਂ ਦਾ, ਜਿਹੜੇ ਬਾਹਰੋਂ ਐਡੀ ਦੂਰੋਂ ਆ ਕੇ ਇੱਥੇ ਪੰਜਾਬ ਦੇ ਲੋਕਾਂ ਦੀ ਜਿਨ੍ਹਾਂ ਨੇ ਬਾਂਹ ਫੜੀ ਹੈ।
ਆ ਜਿਨ੍ਹਾਂ ਦੇ ਘਰੇ ਬੈਠੇ ਨਾ, ਜਿਨ੍ਹਾਂ ਦੇ ਘਰੇ ਉਹ ਬਾਈ ਜੀ ਆਏ ਆ, ਬਲਵਿੰਦਰ ਸਿੰਘ ਆ ਜੀ ਇਹਨਾਂ ਦਾ ਨਾਮ ਮੁੰਡੇ ਦਾ।
ਤੇ
ਇਹਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵਿਚਾਰੇ ਦਾ, ਐਡਾ ਦਿਲ ਹੈ ਇਸ ਬੰਦੇ ਦਾ ਵੱਡਾ ਵੀ ਕੀ ਕਹਿਣ ਦੀ ਗੱਲ ਆ।
ਜੀ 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 ਜੀ, ਬਿਲਕੁਲ ਬਿਲਕੁਲ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਭੈਣ ਸੁਰਿੰਦਰ ਕੌਰ ਨੇ, ਜਿਹੜੀ ਮੈਂ ਪਹਿਲਾਂ ਗੱਲ ਕਹੀ ਸੀ ਕਿ ਜਿਹੜੀ ਜਿੰਨੇ ਵੀ ਮੋਰਚੇ ਲੱਗਦੇ ਆ ਸਰਕਾਰਾਂ ਦੇ ਖਿਲਾਫ, ਸਰਕਾਰਾਂ ਜਿਹੜੀਆਂ ਧੱਕੇ ਨਾਲ ਹਥਿਆਉਣ ਨੂੰ ਫਿਰਦੀਆਂ ਨੇ ਪੰਜਾਬ ਨੂੰ, ਤੇ ਜਦੋਂ ਵੀ ਕਿਤੇ ਮੋਰਚਾ ਲੱਗਦਾ ਹੈ ਇਹ ਭੈਣ ਨੇ ਜਿਹੜੀ ਹੈ ਵੱਧ ਚੜ੍ਹ ਕੇ ਉੱਥੇ ਸੇਵਾ ਕਰਦੀਆਂ ਨੇ। ਕੌਮੀ ਇਨਸਾਫ ਮੋਰਚੇ ਦੇ ਵਿੱਚ ਵੀ ਇਹ ਲਗਾਤਾਰ ਕਈ ਮਹੀਨੇ ਇਹਨਾਂ ਨੇ ਜਿਹੜੀ ਸੇਵਾ ਕੀਤੀ ਹੈ, ਤੇ ਹੁਣ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਜਿਹੜੇ ਆ ਉੱਥੇ ਡਟੇ ਹੋਏ ਆ। ਤੇ ਮੈਂ ਚਾਹੁੰਦਾ ਕੁਛ ਬੋਲਣਾ ਚਾਹੁੰਦੇ ਹੋ ਤੁਸੀਂ, ਦੋ ਚਾਰ ਸ਼ਬਦ ਬੋਲੋ।
ਧੰਨਵਾਦ ਕਰਦੇ।
ਤੁਹਾਡਾ ਵੀਰ ਜੀ ਬਹੁਤ ਬਹੁਤ ਧੰਨਵਾਦ, ਆਪ ਜੀ ਨੇ ਸਾਡੇ ਨਾਲ ਸੰਪਰਕ ਕੀਤਾ, ਬਹੁਤ ਬਹੁਤ ਧੰਨਵਾਦ।
ਜੀ, ਸ਼ੁਕਰੀਆ ਜੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।